ਮੇਰਾ ਨਾਮ ਜਸਕਰਨ ਆ। ਮੇਰੀ ਉਮਰ ਤਕਰੀਬਨ ਤੀਹ ਸਾਲ ਦੇ ਨੇੜੇ ਹੋ ਗਈ ਸੀ ਜਦੋਂ ਮੇਰੇ ਘਰ ਦੇ ਕਹਿੰਦੇ ਸੀ ਕਿ ਤੇਰਾ ਵਿਆਹ ਕਰਨਾ ਆ। ਮੇਰੇ ਘਰ ਦੇ ਤਾਂ ਬੜੇ ਟਾਈਮ ਦੇ ਮੇਰੇ ਪਿੱਛੇ ਪਏ ਸੀ, ਪਰ ਮੈਂ ਉਹਨਾਂ ਨੂੰ ਹਰ ਸਾਲ ਟਾਲ ਦਿੰਦਾ ਸੀ ਕਿ ਮੈਂ ਅਗਲੇ ਸਾਲ ਵਿਆਹ ਕਰਵਾਊਂਗਾ। ਪਰ ਹੁਣ ਮੇਰੀ ਕੋਈ ਪੇਸ਼ ਨਹੀਂ ਚੱਲਦੀ ਸੀ, ਕਿਉਂਕਿ ਘਰ ਦੇ ਕਹਿੰਦੇ ਸੀ ਕਿ ਹੁਣ ਤਾਂ ਤੂੰ ਤੀਹ ਤੋਂ ਉੱਪਰ ਹੋਣ ਵਾਲਾ ਆ, ਹੁਣ ਤਾਂ ਤੈਨੂੰ ਵਿਆਹ ਕਰਵਾਉਣਾ ਹੀ ਚਾਹੀਦਾ ਆ। ਤੇ ਮੈਂ ਵੀ ਵਿਆਹ ਲਈ ਮੰਨ ਹੀ ਗਿਆ ਸੀ, ਕਿਉਂਕਿ ਮੈਨੂੰ ਮੰਨਣਾ ਹੀ ਪੈਣਾ ਸੀ। ਮੇਰੀ ਵੀ ਉਮਰ ਕਾਫੀ ਹੋ ਚੁੱਕੀ ਸੀ, ਪਰ ਮੈਂ ਚਾਹੁੰਦਾ ਸੀ ਕਿ ਮੇਰੇ ਵਾਂਗ ਕੁੜੀ ਪੜ੍ਹੀ ਲਿਖੀ ਮਿਲ ਜਾਵੇ। ਬੜੀਆਂ ਕੁੜੀਆਂ ਮੇਰੇ ਲਈ ਵੇਖੀਆਂ, ਪਰ ਮੈਨੂੰ ਕੋਈ ਪਸੰਦ ਨਹੀਂ ਆਈ ਸੀ। ਮੈਂ ਉਦੋਂ ਪ੍ਰਾਈਵੇਟ ਜੌਬ ਕਰਦਾ ਸੀ। ਬੇਸ਼ੱਕ ਮੈਂ ਪ੍ਰਾਈਵੇਟ ਜੌਬ ਕਰਦਾ ਸੀ, ਪਰ ਮੈਂ ਵਧੀਆ ਕਮਾ ਲੈਂਦਾ ਸੀ। ਇਸ ਕਰਕੇ ਮੈਂ ਚਾਹੁੰਦਾ ਸੀ ਕਿ ਚੱਲ ਕੁੜੀ ਵੀ ਵਧੀਆ ਪੜ੍ਹੀ ਲਿਖੀ ਹੋਵੇ, ਬੇਸ਼ੱਕ ਨੌਕਰੀ ਨਾ ਕਰਦੀ ਹੋਵੇ, ਪਰ ਪੜ੍ਹੀ ਲਿਖੀ ਹੋਵੇ। ਮੈਂ ਆਪਣੇ ਘਰਦਿਆਂ ਨੂੰ ਕਹਿ ਦਿੰਦਾ ਸੀ ਕਿ ਮੈਂ ਆਪੇ ਕੁੜੀ ਲੱਭ ਲੂੰਗਾ, ਤੁਸੀਂ ਰਹਿਣ ਦਿਓ, ਕਿਉਂਕਿ ਮੈਂ ਆਪਣੇ ਹਿਸਾਬ ਦੀ ਕੁੜੀ ਚਾਹੁੰਦਾ ਸੀ। ਮੇਰੀ ਮੰਮੀ ਬੜੇ ਪੁਰਾਣੇ ਖਿਆਲਾਤਾਂ ਦੀ ਆ, ਉਹ ਤਾਂ ਬਸ ਕਹਿ ਦਿੰਦੀ ਸੀ ਘਰ ਦੇ ਕੰਮ ਕਰਨ ਵਾਲੀ ਕੁੜੀ ਹੋਵੇ। ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਇਕੱਲੇ ਘਰ ਦੇ ਕੰਮ ਵਾਲੀ ਕੁੜੀ ਨਹੀਂ ਚਾਹੀਦੀ, ਮੈਂ ਚਾਹੁੰਦਾ ਆ ਕਿ ਅਸੀਂ ਦੋਵੇਂ ਰਲ ਮਿਲ ਕੇ ਆਪਣਾ ਘਰ ਚਲਾਈਏ ਤੇ ਕੁੜੀ ਨੂੰ ਪੂਰੇ ਸੰਸਕਾਰ ਵੀ ਮਿਲੇ ਹੋਣ, ਕਿਉਂਕਿ ਇਕੱਲਾ ਕੰਮਕਾਰ ਹੀ ਕੰਮ ਨਹੀਂ ਆਉਂਦਾ, ਚਾਰ ਬੰਦਿਆਂ ਵਿੱਚ ਖੜ੍ਹ ਕੇ ਕਿੱਦਾਂ ਗੱਲ ਕਰਨੀ ਆ ਕੁੜੀ ਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਆ। ਮੰਮੀ ਕਹਿੰਦੀ ਸੀ ਤੈਨੂੰ ਬੜੀ ਸਮਝ ਆ, ਅੱਜ ਕੱਲ੍ਹ ਕੁੜੀਆਂ ਬੜੀਆਂ ਤੇਜ਼ ਨੇ, ਮੈਂ ਤੈਨੂੰ ਥੋੜ੍ਹੀ ਜਿਹੀ ਭੋਲੀ ਕੁੜੀ ਲੱਭ ਕੇ ਦਊਂਗੀ। ਮੈਂ ਅਖਬਾਰ ਵਿੱਚੋਂ ਕੁੜੀਆਂ ਲੱਭਦਾ ਰਹਿੰਦਾ ਸੀ। ਮੰਮੀ ਕਹਿੰਦੀ ਸੀ ਅਖਬਾਰ ਵਾਲੇ ਰਿਸ਼ਤੇ ਜ਼ਿਆਦਾ ਟਾਈਮ ਸਿਰੇ ਨਹੀਂ ਚੜ੍ਹਦੇ। ਘਰ ਵਿੱਚ ਮੈਂ, ਮੰਮੀ, ਡੈਡੀ ਅਸੀਂ ਤਿੰਨੋਂ ਹੀ ਸੀ। ਮੈਂ ਮੰਮੀ ਨੂੰ ਕਿਹਾ ਕਿ ਚੱਲ ਮੈਂ ਤੇਰੇ ਅੱਗੇ ਹਾਰਿਆ, ਤੂੰ ਆਪੇ ਹੀ ਕੁੜੀ ਲੱਭ ਦੇ ਫਿਰ। ਮੰਮੀ ਨੂੰ ਕਿਸੇ ਨੇ ਕੁੜੀ ਦੀ ਦੱਸ ਪਾਈ, ਪਰ ਉਹ ਕੁੜੀ ਦੇਖਣ 'ਚ ਠੀਕ ਸੀ, ਪਰ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਉਹ ਘਰ ਦੇ ਸਾਰੇ ਕੰਮ ਕਰਦੀ ਸੀ। ਜਦੋਂ ਮੰਮੀ ਨੇ ਮੈਨੂੰ ਦੱਸਿਆ ਤਾਂ ਮੈਂ ਸਿੱਧਾ ਹੀ ਨਾਂਹ ਕਰ ਦਿੱਤੀ ਕਿ ਮੰਮੀ ਤੁਸੀਂ ਕਿਵੇਂ ਸੋਚ ਲਿਆ ਕਿ ਮੈਂ ਘੱਟ ਪੜ੍ਹੀ ਕੁੜੀ ਨਾਲ ਵਿਆਹ ਕਰਾ ਲੂੰਗਾ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਆ ਕਿ ਲੱਭਣੀ ਆ ਤਾਂ ਕੋਈ ਪੜ੍ਹੀ ਲਿਖੀ ਕੁੜੀ ਲੱਭਿਓ। ਹੁਣ ਮੈਂ ਆਪ ਇੰਨੀ ਪੜ੍ਹਾਈ ਕੀਤੀ ਆ, ਫਿਰ ਕੀ ਫਾਇਦਾ ਜੇ ਤੁਸੀਂ ਮੈਨੂੰ ਘੱਟ ਪੜ੍ਹੀ ਕੁੜੀ ਨਾਲ ਹੀ ਵਿਆਹੁਣਾ ਆ। ਮੈਂ ਸਾਫ਼-ਸਾਫ਼ ਨਾਂਹ ਕਰ ਦਿੱਤੀ। ਮੰਮੀ ਮੈਨੂੰ ਕਹਿਣ ਲੱਗੀ ਇੱਕ ਵਾਰ ਫੋਟੋ ਤਾਂ ਵੇਖ ਲਾ। ਮੈਂ ਕਿਹਾ ਜਦ ਮੈਂ ਘੱਟ ਪੜ੍ਹੀ ਕੁੜੀ ਨਾਲ ਵਿਆਹ ਹੀ ਨਹੀਂ ਕਰਵਾਉਣਾ ਤਾਂ ਮੈਂ ਕਿਸੇ ਦੀ ਫੋਟੋ ਕਿਉਂ ਵੇਖਦਾ ਫਿਰਾਂ। ਫਿਰ ਵੀ ਧੱਕੇ ਨਾਲ ਮੰਮੀ ਨੇ ਮੇਰੇ ਅੱਗੇ ਫੋਟੋ ਕਰ ਦਿੱਤੀ। ਮੈਂ ਕਿਹਾ ਦੇਖਣ 'ਚ ਠੀਕ ਆ, ਪਰ ਮੈਂ ਵਿਆਹ ਨਹੀਂ ਕਰਵਾਉਣਾ। ਮੰਮੀ ਕਹਿਣ ਲੱਗੀ ਕਿ ਮੈਂ ਤਾਂ ਹੁਣ ਇਹਨਾਂ ਨੂੰ ਜ਼ਬਾਨ ਦੇ ਆਈ ਆ, ਮੈਂ ਤਾਂ ਇਹਨਾਂ ਨੂੰ ਕਹਿ ਤਾ ਕਿ ਮੁੰਡਾ ਮੇਰਾ ਰਾਜ਼ੀ ਹੀ ਆ, ਮੁੰਡੇ ਨੇ ਵੀ ਹਾਂ ਕਰ ਦੇਣੀ ਆ, ਕੁੜੀ ਘਰ ਦੇ ਸਾਰੇ ਕੰਮ ਕਰ ਲੈਂਦੀ ਆ, ਸਿਲਾਈ ਵੀ ਕਰਦੀ ਆ, ਮੈਂ ਤਾਂ ਇੱਦਾਂ ਦੀ ਹੀ ਨੂੰਹ ਚਾਹੁੰਦੀ ਆ। ਮੈਂ ਤਾਂ ਉਹਨਾਂ ਦੇ ਘਰ ਕੁੜੀ ਨੂੰ ਵੇਖਣ ਗਈ ਸੀ, ਕੁੜੀ ਤਾਂ ਭੱਜੀ ਫਿਰਦੀ ਸੀ ਕੰਮ ਕਰਦੀ। ਮੈਂ ਮੰਮੀ ਨੂੰ ਕਿਹਾ ਕਿ ਜਦ ਤੁਸੀਂ ਉਹਨੂੰ ਵੇਖਣ ਗਏ ਸੀ ਤੁਸੀਂ ਮੈਨੂੰ ਇੱਕ ਵਾਰ ਵੀ ਪੁੱਛਿਆ ਕਿ ਮੈਂ ਕੁੜੀ ਦੇ ਘਰ ਚੱਲੀ ਆ? ਤੁਸੀਂ ਫੋਟੋ ਵੇਖ ਲੈਂਦੇ ਤੇ ਪਹਿਲਾਂ ਮੈਨੂੰ ਪੁੱਛਦੇ, ਫਿਰ ਤੁਸੀਂ ਕੁੜੀ ਵਾਲਿਆਂ ਨਾਲ ਗੱਲ ਕਰਦੇ, ਤੁਸੀਂ ਪਹਿਲਾਂ ਹੀ ਕੁੜੀ ਨੂੰ ਹਾਂ ਕਿਉਂ ਕਰ ਆਏ? ਇਸ ਗੱਲ ਪਿੱਛੇ ਸਾਡੇ ਘਰ ਵਿੱਚ ਬੜਾ ਕਲੇਸ਼ ਪਿਆ।
ਮੰਮੀ ਨੇ ਦੋ ਤਿੰਨ ਦਿਨ ਮੈਨੂੰ ਨਹੀਂ ਬੁਲਾਇਆ। ਮੰਮੀ ਕਹਿਣ ਲੱਗੀ ਕਿ ਹੁਣ ਤੂੰ ਆਪਣੀ ਜ਼ਿੰਦਗੀ ਦੇ ਆਪ ਹੀ ਫੈਸਲੇ ਲਏਂਗਾ। ਮੈਂ ਮੰਮੀ ਨੂੰ ਕਿਹਾ ਕਿ ਫੈਸਲੇ ਲੈਣ ਵਾਲੀ ਗੱਲ ਨਹੀਂ ਆ, ਮੈਂ ਵੀ ਤਾਂ ਆਪਣੀ ਜ਼ਿੰਦਗੀ ਬਾਰੇ ਸੋਚਣਾ ਹੀ ਆ। ਪਰ ਮੰਮੀ ਅੱਗੇ ਮੈਨੂੰ ਹਾਰਨਾ ਪਿਆ। ਮੰਮੀ ਨੇ ਮੇਰੀ ਗੱਲ ਨੂੰ ਨਾ ਮੰਨਿਆ। ਬਸ ਉਹ ਇੱਕੋ ਰੱਟ ਲਾਈ ਬੈਠੀ ਸੀ ਕਿ ਮੈਂ ਤਾਂ ਕੁੜੀ ਵਾਲਿਆਂ ਨੂੰ ਜ਼ਬਾਨ ਦੇ ਕੇ ਆਈ ਹਾਂ, ਮੈਨੂੰ ਤਾਂ ਕੁੜੀ ਪਸੰਦ ਆ। ਮੰਮੀ ਅੱਗੇ ਤਾਂ ਮੈਨੂੰ ਝੁਕਣਾ ਹੀ ਪਿਆ, ਕਿਉਂਕਿ ਮੇਰੀ ਮਾਂ ਸੀ, ਮਾਂ ਦੀ ਗੱਲ ਕੌਣ ਟਾਲ ਸਕਦਾ ਸੀ। ਡੈਡੀ ਨੇ ਕਹਿ ਦਿੱਤਾ ਸੀ ਕਿ ਤੁਸੀਂ ਦੋਵੇਂ ਸੋਚੋ। ਡੈਡੀ ਨੇ ਵੀ ਮੰਮੀ ਨੂੰ ਬੜਾ ਕਿਹਾ ਸੀ ਕਿ ਇਸ ਤਰ੍ਹਾਂ ਧੱਕੇ ਨਾਲ ਤੈਨੂੰ ਰਿਸ਼ਤਾ ਨਹੀਂ ਕਰਨਾ ਚਾਹੀਦਾ, ਪਰ ਮੰਮੀ ਨਾ ਮੰਨੀ। ਮੰਮੀ ਕਹਿਣ ਲੱਗੀ ਕਿ ਪੜ੍ਹਾਈ ਲਿਖਾਈ ਸਭ ਕੁਝ ਨਹੀਂ ਹੁੰਦੀ, ਕੁੜੀ ਵਿੱਚ ਸੰਸਕਾਰ ਹੋਣੇ ਵੀ ਬੜੇ ਜ਼ਰੂਰੀ ਨੇ। ਮੈਂ ਮੰਨਦਾ ਹਾਂ ਕਿ ਕੁੜੀ ਵਿੱਚ ਸੰਸਕਾਰ ਹੋਣਗੇ, ਪਰ ਮੈਂ ਆਪਣੇ ਬਰਾਬਰ ਪੜ੍ਹੀ ਲਿਖੀ ਕੁੜੀ ਚਾਹੁੰਦਾ ਸੀ, ਪਰ ਇਹ ਕੁੜੀ ਤਾਂ ਬਹੁਤ ਘੱਟ ਪੜ੍ਹੀ ਹੋਈ ਸੀ। ਮੈਂ ਮੰਮੀ ਕਰਕੇ ਹਾਂ ਤਾਂ ਕਰ ਦਿੱਤੀ ਸੀ, ਪਰ ਅੰਦਰੋਂ ਮੈਂ ਬਿਲਕੁਲ ਖੁਸ਼ ਨਹੀਂ ਸੀ। ਮੈਂ ਮੰਮੀ ਨੂੰ ਸਮਝ ਲਿਆ ਸੀ, ਪਰ ਮੰਮੀ ਨੇ ਮੈਨੂੰ ਨਹੀਂ ਸਮਝਿਆ ਸੀ। ਉਹਨੇ ਬਸ ਆਪਣੀ ਜਿੱਦ ਪੁਗਾ ਲਈ ਸੀ। ਸਾਡਾ ਰੋਕਾ ਵੀ ਹੋ ਗਿਆ ਸੀ। ਰੋਕੇ ਵਾਲੇ ਦਿਨ ਕੁੜੀ ਬੜੀ ਸੋਹਣੀ ਲੱਗ ਰਹੀ ਸੀ। ਉਹ ਮੇਰੇ ਕੋਲੋਂ ਬੜਾ ਸ਼ਰਮਾ ਰਹੀ ਸੀ। ਮੈਂ ਤਾਂ ਉਹਨੂੰ ਵੇਖ ਕੇ ਇਹੀ ਸੋਚ ਰਿਹਾ ਸੀ ਕਿ ਅੱਜ ਕੱਲ੍ਹ ਇੱਦਾਂ ਦੀਆਂ ਕੁੜੀਆਂ ਵੀ ਹੈਗੀਆਂ ਜੋ ਇੰਨਾ ਸ਼ਰਮਾਉਂਦੀਆਂ ਨੇ। ਮੈਂ ਆਪਣੇ ਮਨ ਨੂੰ ਸਮਝਾ ਲਿਆ ਸੀ ਕਿ ਚੱਲ ਕੋਈ ਗੱਲ ਨਹੀਂ, ਮੈਂ ਇਹਦੇ ਨਾਲ ਹੀ ਐਡਜਸਟ ਕਰ ਲਵਾਂਗਾ। ਜੇ ਮੇਰੀ ਮਾਂ ਦੀ ਇਸ ਵਿੱਚ ਹੀ ਖੁਸ਼ੀ ਆ ਤਾਂ ਮੈਂ ਇਹਨੂੰ ਹੀ ਆਪਣੀ ਖੁਸ਼ੀ ਮੰਨ ਲਿਆ ਸੀ। ਮੰਮੀ ਨੇ ਮੈਨੂੰ ਕੁੜੀ ਦਾ ਨੰਬਰ ਵੀ ਦੇ ਦਿੱਤਾ ਸੀ ਕਿ ਤੂੰ ਕੁੜੀ ਨਾਲ ਗੱਲ ਕਰ ਲਿਆ ਕਰ। ਹੁਣ ਸਾਡੇ ਵਿਆਹ ਵਿੱਚ ਛੇ ਮਹੀਨਿਆਂ ਦਾ ਗੈਪ ਸੀ। ਮੈਂ ਉਸ ਕੁੜੀ ਨਾਲ ਗੱਲ ਕਰਨ ਲੱਗ ਪਿਆ ਸੀ। ਉਹ ਕੁੜੀ ਮੈਨੂੰ ਆਪ ਤਾਂ ਫੋਨ ਨਹੀਂ ਕਰਦੀ ਸੀ, ਮੈਂ ਹੀ ਫੋਨ ਕਰਦਾ ਸੀ, ਕਿਉਂਕਿ ਮੈਂ ਸੁਣਿਆ ਸੀ ਕਿ ਕੁੜੀ ਬੜੀ ਸੰਗਾਊ ਆ। ਮੈਂ ਤਾਂ ਰੋਕੇ ਵਾਲੇ ਦਿਨ ਵੀ ਉਹਨੂੰ ਵੇਖਿਆ ਸੀ ਕਿ ਉਹ ਬੜਾ ਸੰਗ ਰਹੀ ਸੀ। ਸ਼ਾਇਦ ਮੈਂ ਉਹਦੇ ਲਈ ਨਵਾਂ-ਨਵਾਂ ਸੀ। ਹੁਣ ਮੈਂ ਉਹਨੂੰ ਹੀ ਸਾਰਾ ਕੁਝ ਸਮਝ ਲਿਆ ਸੀ। ਮੈਂ ਉਹਨੂੰ ਇੱਕ ਦਿਨ ਫੋਨ 'ਤੇ ਕਿਹਾ ਕਿ ਮੈਂ ਤੁਹਾਨੂੰ ਅੱਗੇ ਪੜ੍ਹਾਈ ਕਰਾਵਾਂ ਤਾਂ ਤੁਸੀਂ ਕਰੋਗੇ? ਉਹ ਕਹਿਣ ਲੱਗੀ ਕਿ ਮੈਨੂੰ ਪੜ੍ਹਾਈ ਵਿੱਚ ਕੋਈ ਇੰਟਰਸਟ ਨਹੀਂ ਆ, ਜੇ ਮੈਨੂੰ ਇੰਨਾ ਇੰਟਰਸਟ ਹੁੰਦਾ ਤਾਂ ਮੈਂ ਪਹਿਲਾਂ ਹੀ ਪੜ੍ਹ ਲੈਣਾ ਸੀ। ਮੇਰਾ ਮਨ ਜਿਹਾ ਟੁੱਟ ਗਿਆ। ਮੈਂ ਉਹ ਗੱਲ ਨੂੰ ਵੀ ਐਕਸੈਪਟ ਕਰ ਲਿਆ ਕਿ ਚੱਲ ਕੋਈ ਗੱਲ ਨਹੀਂ, ਹੁਣ ਤਾਂ ਮੇਰਾ ਰਿਸ਼ਤਾ ਹੋ ਗਿਆ, ਜਿੱਦਾਂ ਦੀ ਵੀ ਆ ਮੇਰੀ ਹਮਸਫਰ ਆ, ਮੈਂ ਉਹਦੇ ਨਾਲ ਉਸੇ ਤਰ੍ਹਾਂ ਹੀ ਜ਼ਿੰਦਗੀ ਕੱਟ ਲਊਂਗਾ। ਅਸੀਂ ਦੋਵੇਂ ਜਦੋਂ ਵੀ ਫੋਨ 'ਤੇ ਗੱਲ ਕਰਦੇ ਤਾਂ ਮੈਂ ਹੀ ਬੋਲਦਾ ਰਹਿੰਦਾ, ਉਹ ਤਾਂ ਬਸ ਹਾਂ ਹੂੰ ਕਰਦੀ ਸੀ। ਮੈਨੂੰ ਇਸ ਗੱਲ ਕਰਕੇ ਬੜਾ ਬੁਰਾ ਲੱਗਦਾ ਸੀ ਕਿ ਉਹ ਮੇਰੇ ਨਾਲ ਘੱਟੋ ਘੱਟ ਗੱਲਾਂ ਤਾਂ ਕਰ ਹੀ ਸਕਦੀ ਆ। ਮੈਂ ਬੜੇ ਚਾਅ ਨਾਲ ਉਹਨੂੰ ਫੋਨ ਕਰਦਾ ਸੀ, ਪਰ ਉਹ ਅੱਗਿਓਂ ਘੱਟ ਹੀ ਗੱਲ ਕਰਦੀ ਸੀ। ਪਤਾ ਨਹੀਂ ਉਹ ਇੰਨੀ ਸ਼ਰਮੀਲੀ ਕਿਉਂ ਸੀ। ਉਹਦਾ ਨਾਮ ਸੰਦੀਪ ਸੀ। ਮੈਂ ਸੰਦੀਪ ਨੂੰ ਕਹਿੰਦਾ ਸੀ ਕਿ ਤੁਸੀਂ ਇੰਨਾ ਨਾ ਸ਼ਰਮਾਇਆ ਕਰੋ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬੜਾ ਅੱਗੇ ਲੰਘ ਗਿਆ ਆ, ਅੱਜ ਕੱਲ੍ਹ ਇੰਨਾ ਕੌਣ ਸੰਗਦਾ ਆ। ਸੰਦੀਪ ਕਹਿੰਦੀ ਸੀ ਕਿ ਮੈਂ ਕਦੇ ਇਕੱਲੀ ਕਿਤੇ ਨਹੀਂ ਗਈ, ਮੈਂ ਘਰ ਹੀ ਰਹਿੰਦੀ ਹਾਂ, ਘਰ ਵਿੱਚ ਬੈਠ ਕੇ ਸਿਲਾਈ ਕਰਦੀ ਰਹਿੰਦੀ ਹਾਂ, ਬਸ ਇਸੇ ਕਰਕੇ ਮੈਂ ਥੋੜ੍ਹੀ ਇੱਦਾਂ ਦੀ ਬਣ ਗਈ।
ਪਰ ਫਿਰ ਵੀ ਚਲੋ ਮੈਨੂੰ ਉਹ ਵਧੀਆ ਲੱਗਦੀ ਸੀ, ਕਿਉਂਕਿ ਦੇਖਣ 'ਚੋਂ ਮੇਰੇ ਨਾਲੋਂ ਕੁਝ ਜ਼ਿਆਦਾ ਹੀ ਵਧੀਆ ਸੀ। ਮੈਂ ਉਹਦੇ ਨਾਲੋਂ ਘੱਟ ਸੋਹਣਾ ਸੀ। ਮੈਂ ਸੰਦੀਪ ਨੂੰ ਕਈ ਵਾਰ ਕਹਿੰਦਾ ਸੀ ਕਿ ਤੁਸੀਂ ਆਪਣੇ ਆਪ ਹੀ ਮੈਨੂੰ ਫੋਨ ਕਰਿਆ ਕਰੋ, ਤੁਹਾਨੂੰ ਮੇਰੀ ਯਾਦ ਨਹੀਂ ਆਉਂਦੀ? ਪਰ ਸੰਦੀਪ ਮੈਨੂੰ ਕਦੇ ਆਪ ਫੋਨ ਨਹੀਂ ਕਰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੁਸੀਂ ਵੀ ਜ਼ਿਆਦਾ ਮੈਨੂੰ ਫੋਨ ਨਾ ਕਰਿਓ, ਕਿਉਂਕਿ ਮੈਨੂੰ ਆਪਣੇ ਘਰਦਿਆਂ ਤੋਂ ਬੜੀ ਸੰਗ ਆਉਂਦੀ ਆ। ਮੈਂ ਕਿਹਾ ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਕੁੜੀ ਹੋ ਤੇ ਪੁਰਾਣੇ ਖਿਆਲਾਤ ਕਿਉਂ ਰੱਖਦੇ ਹੋ? ਨਾਲੇ ਹੁਣ ਸਾਡਾ ਵਿਆਹ ਹੋਣ ਵਾਲਾ, ਹੁਣ ਆਪਣੀ ਸੰਗ ਸ਼ਰਮ ਨੂੰ ਸਾਈਡ 'ਤੇ ਰੱਖ ਦਿਓ। ਇਸ ਤਰ੍ਹਾਂ ਮੈਂ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਸੀ। ਹੁਣ ਸਾਡਾ ਵਿਆਹ ਰੱਖ ਦਿੱਤਾ ਸੀ। ਮੈਂ ਚਾਹੁੰਦਾ ਸੀ ਕਿ ਵਿਆਹ ਦੀ ਸਾਰੀ ਸ਼ਾਪਿੰਗ ਮੈਂ ਸੰਦੀਪ ਦੇ ਨਾਲ ਕਰਾਂ, ਨਾਲੇ ਇਸ ਬਹਾਨੇ ਅਸੀਂ ਦੋਵੇਂ ਇਕੱਠੇ ਘੁੰਮ ਫਿਰ ਲਵਾਂਗੇ। ਪਰ ਉਹਦੇ ਘਰਦਿਆਂ ਨੇ ਇਸ ਗੱਲ ਦੀ ਪਰਮਿਸ਼ਨ ਨਾ ਦਿੱਤੀ। ਉਹ ਕਹਿਣ ਲੱਗੇ ਕਿ ਅਸੀਂ ਵਿਆਹ ਤੋਂ ਪਹਿਲਾਂ ਕੁੜੀ ਮੁੰਡੇ ਨਾਲ ਇੱਦਾਂ ਇਕੱਲੀ ਨਹੀਂ ਭੇਜਣੀ। ਮੈਂ ਕਿਹਾ ਸੀ ਕਿ ਚੱਲ ਮੈਂ ਆਪਣੀ ਮੰਮੀ ਨੂੰ ਨਾਲ ਲੈ ਕੇ ਜਾਊਂਗਾ, ਪਰ ਫਿਰ ਵੀ ਉਹ ਨਾ ਮੰਨੇ। ਸ਼ਾਇਦ ਉਹਦੇ ਘਰ ਦੇ ਵੀ ਪੁਰਾਣੇ ਖਿਆਲ ਦੇ ਸੀ, ਇਸ ਕਰਕੇ ਸੰਦੀਪ ਇੱਦਾਂ ਦੀ ਸੀ। ਹੁਣ ਸਾਡਾ ਵਿਆਹ ਵੀ ਹੋ ਗਿਆ ਸੀ। ਵਿਆਹ ਤੋਂ ਬਾਅਦ ਸੰਦੀਪ ਸਾਡੇ ਘਰ ਆ ਗਈ ਸੀ। ਸੰਦੀਪ ਟਾਈਮ ਸਿਰ ਉੱਠ ਕੇ ਮੇਰੇ ਲਈ ਰੋਟੀ ਬਣਾਉਂਦੀ ਸੀ ਤੇ ਮੈਨੂੰ ਨੌਕਰੀ 'ਤੇ ਤੋਰ ਦਿੰਦੀ ਸੀ। ਉਹ ਆਪ ਬਾਅਦ ਵਿੱਚ ਕੱਪੜੇ ਸਿਲਾਈ ਕਰਦੀ ਰਹਿੰਦੀ ਸੀ। ਮੈਂ ਉਹਨੂੰ ਜੋਬ 'ਤੇ ਜਾ ਕੇ ਵੀ ਫੋਨ ਕਰਦਾ ਰਹਿੰਦਾ ਸੀ। ਕਦੇ ਉਹ ਮੇਰਾ ਫੋਨ ਚੁੱਕ ਲੈਂਦੀ ਸੀ ਤੇ ਕਦੇ ਉਹ ਕੱਟ ਦਿੰਦੀ ਸੀ। ਜਦੋਂ ਉਹਨੂੰ ਮੈਂ ਆ ਕੇ ਪੁੱਛਦਾ ਸੀ ਤਾਂ ਉਹ ਕਹਿ ਦਿੰਦੀ ਸੀ ਕਿ ਮੇਰੇ ਕੋਲ ਸਿਲਾਈ ਵਾਲੇ ਗਾਹਕ ਬੈਠੇ ਸੀ, ਇਸ ਕਰਕੇ ਮੈਂ ਕੱਟ ਦਿੱਤਾ ਸੀ। ਫਿਰ ਉਹ ਦੁਬਾਰਾ ਮੈਨੂੰ ਬੈਕ ਕਾਲ ਵੀ ਨਹੀਂ ਕਰਦੀ ਸੀ। ਇਹ ਗੱਲ ਮੈਨੂੰ ਬੜੀ ਬੁਰੀ ਲੱਗਦੀ ਸੀ। ਮੈਂ ਕਈ ਵਾਰ ਵੇਖਿਆ ਸੀ ਕਿ ਸੰਦੀਪ ਨੂੰ ਬੋਲਣ ਦੀ ਵੀ ਘੱਟ ਹੀ ਸੈਂਸ ਸੀ। ਉਹ ਮੈਨੂੰ ਸਿੱਧਾ ਹੀ ਬੋਲਦੀ ਸੀ। ਮੈਨੂੰ ਕੀ, ਉਹ ਸਾਰਿਆਂ ਨੂੰ ਹੀ ਸਿੱਧਾ ਬੋਲਦੀ ਸੀ। ਮੈਂ ਉਹਨੂੰ ਕਈ ਵਾਰ ਇਸ ਗੱਲ ਪਿੱਛੇ ਟੋਕਿਆ ਸੀ ਕਿ ਤੂੰ ਕਿਸੇ ਸਾਹਮਣੇ ਇੱਦਾਂ ਨਾ ਬੋਲਿਆ ਕਰ, ਵਧੀਆ ਨਹੀਂ ਲੱਗਦਾ। ਪਰ ਉਹ ਮੇਰੀ ਗੱਲ ਨਹੀਂ ਸੁਣਦੀ ਸੀ। ਇਹ ਗੱਲ ਵੀ ਮੈਂ ਬੜੀ ਵਾਰ ਨੋਟ ਕੀਤੀ ਸੀ ਕਿ ਉਹ ਮੇਰੀ ਗੱਲ ਘੱਟ ਹੀ ਸੁਣਦੀ ਸੀ, ਆਪਣੀ ਮਰਜ਼ੀ ਜ਼ਿਆਦਾ ਕਰਦੀ ਸੀ। ਬੇਸ਼ੱਕ ਉਹ ਮੈਨੂੰ ਤੋੜ ਕੇ ਜਵਾਬ ਨਹੀਂ ਦਿੰਦੀ ਸੀ, ਪਰ ਕਰਦੀ ਉਹ ਆਪਣੀ ਮਰਜ਼ੀ ਹੀ ਸੀ। ਮੈਂ ਉਹਦੀ ਹਰ ਗੱਲ ਨੂੰ ਇਗਨੋਰ ਕਰ ਦਿੰਦਾ ਸੀ। ਮੰਮੀ ਤਾਂ ਮੈਨੂੰ ਕਈ ਵਾਰ ਉਹਦੀਆਂ ਸ਼ਿਕਾਇਤਾਂ ਕਰਦੀ ਰਹਿੰਦੀ ਸੀ, ਪਰ ਮੈਂ ਹਰ ਗੱਲ ਇਗਨੋਰ ਕਰ ਦਿੰਦਾ ਸੀ ਕਿ ਚੱਲ ਕੋਈ ਗੱਲ ਨਹੀਂ, ਨਵੀਂ ਨਵੀਂ ਆ। ਇੱਕ ਦਿਨ ਸੰਦੀਪ ਦਾ ਜਨਮ ਦਿਨ ਸੀ। ਮੈਂ ਉਹਦੇ ਲਈ ਸਰਪ੍ਰਾਈਜ਼ ਰੱਖਿਆ। ਮੈਂ ਚਾਹੁੰਦਾ ਸੀ ਅਸੀਂ ਦੋਵੇਂ ਬਾਹਰ ਹੋਟਲ ਵਿੱਚ ਜਾ ਕੇ ਕੇਕ ਕੱਟੀਏ। ਇਸ ਕਰਕੇ ਮੈਂ ਸੰਦੀਪ ਨੂੰ ਜੀਨ ਟੌਪ ਲਿਆ ਕੇ ਦਿੱਤਾ ਕਿ ਅਸੀਂ ਦੋਵੇਂ ਮਾਲ ਘੁੰਮਣ ਜਾਵਾਂਗੇ। ਮੈਂ ਸੰਦੀਪ ਨੂੰ ਕਿਹਾ ਕਿ ਇਹ ਕੱਪੜੇ ਪਾ ਕੇ ਵੇਖ, ਤੈਨੂੰ ਨਾਪ ਆਉਂਦਾ ਜਾਂ ਨਹੀਂ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਪਹਿਲਾਂ ਕਦੇ ਇੱਦਾਂ ਦੇ ਕੱਪੜੇ ਨਹੀਂ ਪਾਏ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਪਾਏ ਤਾਂ ਅੱਜ ਪਾ ਲਾ, ਪਰ ਉਹ ਬੜਾ ਨਾ ਕਰ ਰਹੀ ਸੀ। ਫਿਰ ਵੀ ਮੈਂ ਧੱਕੇ ਨਾਲ ਉਹਨੂੰ ਉਹ ਕੱਪੜੇ ਪਵਾ ਹੀ ਦਿੱਤੇ। ਫਿਰ ਉਹ ਮੇਰੇ ਕਹੇ ਤੋਂ ਚੇਂਜ ਕਰਕੇ ਆਈ। ਮੈਂ ਵੇਖਿਆ ਕਿ ਕੱਪੜੇ ਉਹਨੂੰ ਵਧੀਆ ਪੂਰੇ ਪੂਰੇ ਆਏ ਸੀ ਤੇ ਬੜੀ ਸੋਹਣੀ ਲੱਗ ਰਹੀ ਸੀ। ਮੈਂ ਉਹਨੂੰ ਕਿਹਾ ਕਿ ਚੱਲ ਮੰਮੀ ਨੂੰ ਵਿਖਾਉਣੇ। ਉਹ ਕਹਿਣ ਲੱਗੀ ਨਹੀਂ ਨਹੀਂ, ਮੈਨੂੰ ਬੜੀ ਸੰਗ ਲੱਗਦੀ ਆ। ਮੈਂ ਕਿਹਾ ਇੱਕ ਤਾਂ ਤੂੰ ਆਪਣੀ ਸੰਗ ਨੂੰ ਸਾਈਡ 'ਤੇ ਰੱਖ ਦੇ, ਤੈਨੂੰ ਕਿੰਨੀ ਵਾਰ ਕਿਹਾ ਤੂੰ ਸੰਗਿਆ ਨਾ ਕਰ। ਮੈਂ ਚਾਹੁੰਦਾ ਕਿ ਮੇਰੀ ਘਰਵਾਲੀ ਇੱਦਾਂ ਦੇ ਕੱਪੜੇ ਪਾਵੇ, ਫਿਰ ਮੰਮੀ ਨੂੰ ਕੀ ਪ੍ਰੋਬਲਮ ਹੋਣੀ ਆ। ਮੈਂ ਧੱਕੇ ਨਾਲ ਉਹਨੂੰ ਮੰਮੀ ਕੋਲ ਲੈ ਗਿਆ।
ਮੰਮੀ ਨੇ ਵੀ ਤਾਰੀਫ਼ ਕੀਤੀ ਕਿ ਵਧੀਆ ਲੱਗਦੇ ਆ, ਤੂੰ ਇੱਦਾਂ ਦੇ ਕੱਪੜੇ ਕਦੇ-ਕਦੇ ਪਾ ਲਿਆ ਕਰ। ਸੰਦੀਪ ਜਲਦੀ-ਜਲਦੀ ਕੱਪੜੇ ਬਦਲ ਕੇ ਆ ਗਈ। ਮੈਂ ਕਿਹਾ, ਇੰਨੀ ਜਲਦੀ ਤੂੰ ਕੱਪੜੇ ਵੀ ਬਦਲ ਕੇ ਆ ਗਈ? ਉਹ ਕਹਿਣ ਲੱਗੀ ਕਿ ਲੈ ਜੇ ਡੈਡੀ ਆ ਗਏ ਕੀ ਕਹਿਣਗੇ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਇਹਨੂੰ ਇਹ ਕੱਪੜੇ ਪਵਾ ਕੇ ਹੀ ਮਾਲ ਲੈ ਕੇ ਜਾਊਂਗਾ। ਅਗਲੇ ਦਿਨ ਹੀ ਉਹਦਾ ਬਰਥਡੇ ਸੀ। ਮੈਂ ਸੰਦੀਪ ਨੂੰ ਫੋਨ ਕੀਤਾ ਕਿ ਆਪਾਂ ਦੋਵਾਂ ਨੇ ਕਿਤੇ ਜਾਣਾ ਆ, ਤੂੰ ਕੱਪੜੇ ਪਾ ਕੇ ਤਿਆਰ ਹੋ ਜਾ ਜੋ ਮੈਂ ਤੈਨੂੰ ਉਸ ਦਿਨ ਲਿਆ ਕੇ ਦਿੱਤੇ ਸੀ। ਸੰਦੀਪ ਕਹਿਣ ਲੱਗੀ, ਉਹ ਨਹੀਂ ਮੈਂ ਪਾ ਕੇ ਜਾਣੇ। ਮੈਂ ਸੰਦੀਪ ਨੂੰ ਕਿਹਾ ਕਿ ਮੈਂ ਤਾਂ ਤੈਨੂੰ ਸਪੈਸ਼ਲ ਉਹ ਕੱਪੜੇ ਲਿਆ ਕੇ ਦਿੱਤੇ ਆ, ਤੂੰ ਕਿਉਂ ਨਹੀਂ ਪਾਉਣੇ? ਸੰਦੀਪ ਕਹਿਣ ਲੱਗੀ ਕਿ ਮੈਂ ਉੱਦਾਂ ਦੇ ਕੱਪੜੇ ਕਦੇ ਪਾਏ ਨਹੀਂ, ਉਹ ਤਾਂ ਮੈਂ ਤੁਹਾਨੂੰ ਘਰ ਵਿੱਚ ਪਾ ਕੇ ਦਿਖਾ ਦਿੱਤੇ, ਪਰ ਮੈਂ ਬਾਹਰ ਨਹੀਂ ਪਾ ਕੇ ਜਾਣੇ। ਮੈਂ ਉਹਨੂੰ ਕਿਹਾ ਕਿ ਮੈਂ ਚਾਰ ਵਜੇ ਤੱਕ ਘਰ ਆ ਜਾਊਂਗਾ, ਬਸ ਤੂੰ ਕੱਪੜੇ ਪਾ ਕੇ ਤਿਆਰ ਰਹੀਂ, ਆਪਾਂ ਚੱਲਾਂਗੇ। ਮੈਂ ਇੰਨੀ ਗੱਲ ਕਹਿ ਕੇ ਫੋਨ ਕੱਟ ਦਿੱਤਾ। ਪਰ ਜਦੋਂ ਮੈਂ ਘਰ ਆਇਆ ਤਾਂ ਉਹ ਸੂਟ ਪਾ ਕੇ ਤਿਆਰ ਹੋ ਕੇ ਬੈਠੀ ਸੀ। ਮੈਂ ਉਹਨੂੰ ਕਿਹਾ ਕਿ ਤੂੰ ਜੀਨ ਟੌਪ ਕਿਉਂ ਨਹੀਂ ਪਾਇਆ? ਉਹ ਕਹਿਣ ਲੱਗੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਮੈਨੂੰ ਬੜਾ ਗੁੱਸਾ ਆਇਆ। ਮੈਂ ਸੰਦੀਪ ਨੂੰ ਕਿਹਾ ਕਿ ਤੂੰ ਮੇਰੀ ਕੋਈ ਗੱਲ ਸੁਣਦੀ ਕਿਉਂ ਨਹੀਂ? ਜਦ ਮੈਂ ਤੈਨੂੰ ਕਿਹਾ ਸੀ ਕਿ ਤੂੰ ਉਹ ਕੱਪੜੇ ਪਾਉਣੇ ਆ। ਇਸ ਗੱਲ ਪਿੱਛੇ ਸਾਡੀ ਦੋਵਾਂ ਦੀ ਲੜਾਈ ਹੋ ਗਈ ਤੇ ਮੰਮੀ ਨੇ ਮੈਨੂੰ ਸਮਝਾਇਆ ਕਿ ਅੱਜ ਉਹਦਾ ਜਨਮ ਦਿਨ, ਤੈਨੂੰ ਇੱਦਾਂ ਗੁੱਸਾ ਨਹੀਂ ਕਰਨਾ ਚਾਹੀਦਾ, ਚੱਲ ਜੇ ਉਹਨੂੰ ਨਹੀਂ ਪਸੰਦ ਤਾਂ ਤੂੰ ਰਹਿਣ ਦੇ। ਫਿਰ ਮੰਮੀ ਦੇ ਕਹਿਣ ਤੇ ਮੈਂ ਚੁੱਪ ਕਰ ਗਿਆ ਤੇ ਮੈਂ ਉਸੇ ਕੱਪੜਿਆਂ ਵਿੱਚ ਉਹਨੂੰ ਲੈ ਗਿਆ। ਉਹ ਉੱਥੇ ਇੱਦਾਂ ਤੁਰ ਰਹੀ ਸੀ ਜਿਵੇਂ ਕੋਈ ਪੁਰਾਣੀ ਬੁੜੀ ਹੋਵੇ। ਉਹ ਬੜਾ ਸੰਗ ਸੰਗ ਕੇ ਜੇ ਤੁਰ ਰਹੀ ਸੀ। ਜਦੋਂ ਅਸੀਂ ਹੋਟਲ ਵਿੱਚ ਖਾਣਾ ਖਾਣ ਲੱਗੇ ਤਾਂ ਪਹਿਲਾਂ ਮੈਂ ਕੇਕ ਮੰਗਵਾ ਲਿਆ। ਮੈਂ ਹੈਰਾਨ ਰਹਿ ਗਿਆ ਕਿ ਸੰਦੀਪ ਨੇ ਜਿਵੇਂ ਜ਼ਿੰਦਗੀ ਵਿੱਚ ਕੇਕ ਨਹੀਂ ਕੱਟਿਆ ਹੁੰਦਾ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਕੱਟ ਦਿਓ। ਮੈਂ ਕਿਹਾ, ਬਰਥਡੇ ਤੇਰਾ ਆ, ਮੈਂ ਕਿਵੇਂ ਕੇਕ ਕੱਟ ਸਕਦਾ? ਸੰਦੀਪ ਕੇਕ ਨਹੀਂ ਕੱਟ ਰਹੀ ਸੀ। ਉੱਥੇ ਬੈਠੇ ਸਾਰੇ ਲੋਕ ਸਾਡੇ ਵੱਲ ਵੇਖ ਕੇ ਹੱਸ ਰਹੇ ਸੀ। ਫਿਰ ਵੀ ਮੈਂ ਧੱਕੇ ਨਾਲ ਸੰਦੀਪ ਨੂੰ ਕਿਹਾ ਕਿ ਕੇਕ ਕੱਟ। ਉਹਨੂੰ ਤਾਂ ਕੇਕ ਵੀ ਕੱਟਣਾ ਨਹੀਂ ਆ ਰਿਹਾ ਸੀ। ਉਹ ਤਾਂ ਬੜਾ ਸੰਗ ਸੰਗ ਕੇ ਆਸੇ-ਪਾਸੇ ਵੇਖ ਰਹੀ ਸੀ, ਜਿਵੇਂ ਉਹਨੂੰ ਸਾਰੇ ਲੋਕ ਕਿਉਂ ਵੇਖ ਰਹੇ ਆ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਘਰ ਜਾਣਾ, ਮੈਂ ਇੱਥੇ ਨਹੀਂ ਰਹਿਣਾ। ਪਤਾ ਨਹੀਂ ਕਿਵੇਂ ਉਹਨੇ ਜਲਦੀ-ਜਲਦੀ 'ਚ ਕੇਕ ਥੱਲੇ ਹੀ ਸੁੱਟ ਦਿੱਤਾ। ਸਾਰੇ ਸਾਡੇ ਵੱਲ ਵੇਖ ਕੇ ਹੱਸ ਰਹੇ ਸੀ। ਮੈਨੂੰ ਵੀ ਗੁੱਸਾ ਆ ਰਿਹਾ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਆਪਣੇ ਗੁੱਸੇ ਨੂੰ ਸ਼ਾਂਤ ਕਰਦੇ ਹੋਏ ਸੰਦੀਪ ਨੂੰ ਕਿਹਾ ਕਿ ਚੱਲ ਆਪਾਂ ਖਾਣਾ ਖਾ ਕੇ ਘਰ ਚੱਲਾਂਗੇ, ਪਰ ਉਹ ਨਾ ਮੰਨੀ। ਮੈਂ ਖਾਣਾ ਪੈਕ ਕਰਾ ਲਿਆ ਤੇ ਅਸੀਂ ਘਰ ਚਲੇ ਗਏ। ਘਰ ਜਾ ਕੇ ਮੈਂ ਮੰਮੀ ਨੂੰ ਕਿਹਾ ਕਿ ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਸੀ ਕਿ ਮੈਂ ਪੜ੍ਹੀ ਲਿਖੀ ਕੁੜੀ ਨਾਲ ਵਿਆਹ ਕਰਵਾਉਣਾ। ਮੰਮੀ ਕਹਿਣ ਲੱਗੀ, ਕੀ ਹੋਇਆ? ਮੈਂ ਕਿਹਾ, ਇਹਨੂੰ ਤਾਂ ਕੇਕ ਵੀ ਨਹੀਂ ਕੱਟਣਾ ਆਉਂਦਾ। ਜੇ ਮੈਂ ਇਹਨੂੰ ਥੋੜ੍ਹਾ ਬਹੁਤ ਬਦਲਣ ਦੀ ਕੋਸ਼ਿਸ਼ ਕਰਦਾ ਤੇ ਇਹ ਬਦਲ ਵੀ ਨਹੀਂ ਰਹੀ ਤੇ ਮੇਰੀ ਕੋਈ ਗੱਲ ਵੀ ਨਹੀਂ ਸੁਣਦੀ। ਇਹ ਹਰ ਗੱਲ ਵਿੱਚ ਆਪਣੀ ਮਰਜ਼ੀ ਕਰਦੀ ਆ। ਬੇਸ਼ੱਕ ਸਾਦਗੀ ਚੰਗੀ ਆ, ਪਰ ਜਿੱਥੇ ਸਜਣਾ ਉੱਥੇ ਸਾਦਗੀ ਚੰਗੀ ਨਹੀਂ ਲੱਗਦੀ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਜਗ੍ਹਾ ਇਹਨੂੰ ਮੈਂ ਹੀ ਦੱਸਾਂ ਕਿ ਇੱਦਾਂ ਕਰ ਲਾ। ਚੱਲ ਮੈਂ ਦੱਸ ਵੀ ਰਿਹਾ, ਪਰ ਫਿਰ ਵੀ ਮੇਰੀ ਗੱਲ ਨਹੀਂ ਸੁਣ ਰਹੀ। ਮੰਮੀ ਨੇ ਉਹਨੂੰ ਸਮਝਾਇਆ। ਉਹਨੇ ਮੰਮੀ ਨੂੰ ਅੱਗੋਂ ਜਵਾਬ ਦੇ ਦਿੱਤਾ ਕਿ ਮੈਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ, ਮੈਂ ਜਿੱਦਾਂ ਦੀ ਹਾਂ ਮੈਂ ਉੱਦਾਂ ਹੀ ਰਹੂੰਗੀ। ਜਦੋਂ ਉਹ ਮੰਮੀ ਨੂੰ ਇਸ ਤਰ੍ਹਾਂ ਬੋਲੀ ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਉਹਦੇ 'ਤੇ ਗੁੱਸਾ ਕਰਨ ਲੱਗਾ ਕਿ ਤੂੰ ਨਾ ਤਾਂ ਕਿਸੇ ਦੀ ਗੱਲ ਸੁਣਦੀ ਆ, ਉੱਪਰ ਦੀ ਤੂੰ ਉਲਟੇ ਜਵਾਬ ਦਿੰਦੀ ਆ। ਉਹ ਚੁੱਪ ਕਰਕੇ ਆਪਣੀ ਰੋਟੀ ਖਾ ਕੇ ਸੌਂ ਗਈ।
ਉਹਨੇ ਇੱਕ ਵਾਰ ਵੀ ਮੈਨੂੰ ਨਹੀਂ ਪੁੱਛਿਆ ਕਿ ਤੁਸੀਂ ਰੋਟੀ ਖਾਧੀ ਜਾਂ ਨਹੀਂ। ਇੱਕ ਵਾਰ ਵੀ ਉਹਨੇ ਮੈਨੂੰ ਸੌਰੀ ਨਹੀਂ ਕਿਹਾ। ਇੱਦਾਂ ਲੱਗ ਰਿਹਾ ਸੀ ਜਿਵੇਂ ਮੈਂ ਕੋਈ ਗਲਤੀ ਕਰ ਦਿੱਤੀ ਹੁੰਦੀ ਆ। ਉਹ ਮੈਨੂੰ ਇਸ ਤਰ੍ਹਾਂ ਫੀਲ ਕਰਾ ਰਹੀ ਸੀ ਜਿੱਦਾਂ ਸਾਰੀ ਗਲਤੀ ਮੇਰੀ ਹੀ ਹੋਵੇ। ਬੇਸ਼ੱਕ ਮੈਨੂੰ ਵੀ ਇੰਨਾ ਨਹੀਂ ਬੋਲਣਾ ਚਾਹੀਦਾ ਸੀ, ਪਰ ਉਹਨੂੰ ਕਿਸੇ ਗੱਲ ਦਾ ਕੋਈ ਅਹਿਸਾਸ ਹੀ ਨਹੀਂ ਸੀ। ਉਹ ਚੁੱਪ ਕਰਕੇ ਆਪਣੀ ਰੋਟੀ ਖਾ ਕੇ ਸੌਂ ਗਈ। ਫਿਰ ਮੰਮੀ ਨੇ ਮੈਨੂੰ ਰੋਟੀ ਲਿਆ ਕੇ ਦਿੱਤੀ। ਮੰਮੀ ਦੇ ਕਹਿਣ 'ਤੇ ਮੈਂ ਰੋਟੀ ਖਾ ਲਈ। ਵੈਸੇ ਮੇਰਾ ਬਿਲਕੁਲ ਮੂਡ ਨਹੀਂ ਸੀ। ਅਗਲੇ ਦਿਨ ਉਹਨੇ ਮੈਨੂੰ ਬੁਲਾਇਆ ਨਹੀਂ ਤੇ ਨਾ ਹੀ ਮੇਰੀ ਰੋਟੀ ਬਣਾਈ। ਚੁੱਪ ਕਰਕੇ ਆਪਣੇ ਕੰਮ ਕਰਦੀ ਫਿਰਦੀ ਸੀ। ਮੈਨੂੰ ਲੱਗ ਰਿਹਾ ਸੀ ਯਾਰ ਮੈਂ ਕੁਝ ਜ਼ਿਆਦਾ ਹੀ ਗੁੱਸਾ ਕਰ ਗਿਆ। ਮੈਂ ਫਿਰ ਵੀ ਉਹਨੂੰ ਕੰਮ 'ਤੇ ਜਾ ਕੇ ਫੋਨ ਕੀਤਾ ਤੇ ਮੈਂ ਸੌਰੀ ਮੰਗੀ। ਫਿਰ ਵੀ ਉਹਨੇ ਮੇਰੇ ਕੋਲੋਂ ਇਹ ਗੱਲ ਨਾ ਪੁੱਛੀ ਕਿ ਮੈਂ ਤੁਹਾਡੀ ਰੋਟੀ ਨਹੀਂ ਬਣਾਈ ਸੀ, ਤੁਸੀਂ ਰੋਟੀ ਖਾਧੀ ਜਾਂ ਨਹੀਂ। ਮੈਨੂੰ ਇਹ ਗੱਲ ਬੜੀ ਫੀਲ ਹੋਈ, ਪਰ ਹੁਣ ਕਰ ਵੀ ਕੀ ਸਕਦਾ ਸੀ। ਉਹ ਆਪਣੇ ਆਪ ਨੂੰ ਬਦਲ ਵੀ ਤਾਂ ਨਹੀਂ ਰਹੀ ਸੀ। ਜਦੋਂ ਵੀ ਉਹਨੂੰ ਮੈਂ ਬਦਲਣ ਦੀ ਕੋਸ਼ਿਸ਼ ਕਰਦਾ ਤਾਂ ਉਹ ਮੈਨੂੰ ਉਲਟਾ ਜਵਾਬ ਦਿੰਦੀ ਸੀ। ਮੈਂ ਚਾਹੁੰਦਾ ਸੀ ਕਿ ਮੇਰੀ ਘਰਵਾਲੀ ਵੀ ਮਾਡਰਨ ਹੋਵੇ, ਉਹਨੂੰ ਵੀ ਹਰ ਚੀਜ਼ ਦਾ ਪਤਾ ਹੋਵੇ। ਜਦੋਂ ਉਹਨੂੰ ਮੈਂ ਕਿਤੇ ਬਾਹਰ ਲੈ ਕੇ ਜਾਂਦਾ ਸੀ ਤਾਂ ਉਹਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ ਸੀ। ਮੈਂ ਬੜਾ ਪਛਤਾਉਂਦਾ ਸੀ ਕਿ ਮੈਨੂੰ ਉਸ ਦਿਨ ਵਿਆਹ ਲਈ ਨਾਂਹ ਕਰ ਦੇਣੀ ਚਾਹੀਦੀ ਸੀ, ਕਿਉਂਕਿ ਜਿਸ ਤਰ੍ਹਾਂ ਦੀ ਘਰਵਾਲੀ ਮੈਂ ਚਾਹੁੰਦਾ ਸੀ ਸੰਦੀਪ ਉਸ ਤਰ੍ਹਾਂ ਦੀ ਨਹੀਂ ਸੀ। ਮੈਂ ਉਹਨੂੰ ਕਦੇ ਵੀ ਨਹੀਂ ਕਿਹਾ ਸੀ ਕਿ ਤੂੰ ਘੱਟ ਪੜ੍ਹੀ ਹੋਈ ਆ ਜਾਂ ਮੈਂ ਜ਼ਿਆਦਾ ਪੜ੍ਹਿਆ ਹੋਇਆ। ਬਸ ਮੈਂ ਚਾਹੁੰਦਾ ਸੀ ਕਿ ਉਹ ਮੇਰੀ ਕਹੀ ਗੱਲ ਸੁਣੇ, ਜਿੱਦਾਂ ਮੈਂ ਚਾਹੁੰਦਾ ਉੱਦਾਂ ਰਹੇ। ਹੁਣ ਸੰਦੀਪ ਵਿੱਚ ਇੱਕ ਹੋਰ ਬਦਲਾਅ ਆ ਗਿਆ ਸੀ। ਉਹਨੇ ਕੱਪੜੇ ਸਿਲਾਈ ਕਰਨੇ ਵੀ ਛੱਡ ਦਿੱਤੇ ਸੀ। ਇਹ ਗੱਲ ਮੈਨੂੰ ਮੰਮੀ ਨੇ ਦੱਸੀ ਸੀ। ਜਦੋਂ ਮੈਂ ਸੰਦੀਪ ਨੂੰ ਪੁੱਛਿਆ ਤਾਂ ਸੰਦੀਪ ਕਹਿਣ ਲੱਗੀ, ਬਸ ਮੇਰੀ ਮਰਜ਼ੀ। ਮੈਂ ਵੀ ਉਹਨੂੰ ਜ਼ਿਆਦਾ ਇਸ ਕੰਮ ਲਈ ਫੋਰਸ ਨਾ ਕੀਤਾ। ਸੰਦੀਪ ਆਪਣੀ ਮਰਜ਼ੀ ਕਰਦੀ ਸੀ, ਹਰ ਕੰਮ ਨੂੰ ਉਹ ਆਪਣੇ ਹਿਸਾਬ ਨਾਲ ਕਰਦੀ ਸੀ। ਉਹਨੂੰ ਮੇਰੇ ਨਾਲ ਵੀ ਕੋਈ ਜ਼ਿਆਦਾ ਮਤਲਬ ਨਹੀਂ ਸੀ ਕਿ ਮੈਂ ਰੋਟੀ ਖਾਧੀ ਨਹੀਂ ਖਾਧੀ ਜਾਂ ਟਾਈਮ ਸਿਰ ਘਰ ਆਇਆ ਨਹੀਂ ਆਇਆ। ਪਰ ਮੈਂ ਚਾਹੁੰਦਾ ਸੀ ਕਿ ਮੇਰੀ ਘਰਵਾਲੀ ਵੀ ਮੈਨੂੰ ਫੋਨ ਕਰੇ, ਮੇਰੀ ਫਿਕਰ ਕਰੇ, ਜਿੱਦਾਂ ਕਿ ਮੈਂ ਉਹਦਾ ਕਰਦਾ ਸੀ। ਪਰ ਉਹ ਉਸ ਤਰ੍ਹਾਂ ਮੈਨੂੰ ਪਿਆਰ ਨਹੀਂ ਦਿੰਦੀ ਸੀ। ਰਾਤ ਨੂੰ ਵੀ ਉਹ ਮੇਰੇ ਕੋਲੋਂ ਅੱਕ ਜਾਂਦੀ ਸੀ। ਜਦੋਂ ਵੀ ਮੈਂ ਉਹਦੇ ਨਜ਼ਦੀਕ ਜਾਂਦਾ ਸੀ ਤਾਂ ਉਹ ਮੈਨੂੰ ਕਹਿ ਦਿੰਦੀ ਸੀ ਕਿ ਮੈਂ ਥੱਕੀ ਹੋਈ ਹਾਂ, ਸਾਈਡ 'ਤੇ ਹੋ ਕੇ ਸੌਂ ਜਾਓ, ਇਕੱਲਾ ਪਿਆਰ ਕਰਨਾ ਹੀ ਜ਼ਿੰਦਗੀ ਨਹੀਂ ਹੁੰਦਾ। ਮੈਂ ਚਾਹੁੰਦਾ ਸੀ ਕਿ ਉਹ ਮੇਰੇ ਨਾਲ ਦੁੱਖ ਸੁੱਖ ਕਰੇ, ਪਰ ਉਹਨੂੰ ਇਹ ਗੱਲਾਂ ਦੀ ਬਿਲਕੁਲ ਸਮਝ ਨਹੀਂ ਸੀ। ਮੈਂ ਆਪਣੀ ਜ਼ਿੰਦਗੀ ਤੋਂ ਅੱਕ ਗਿਆ ਸੀ। ਕਈ ਵਾਰ ਉਹਨੂੰ ਮੈਂ ਪਲਾਜ਼ੋ ਸੂਟ ਲਿਆ ਕੇ ਦਿੱਤੇ ਸੀ, ਉਹਨੇ ਉਹ ਵੀ ਨਹੀਂ ਪਾਏ ਸੀ। ਇੱਕ ਦਿਨ ਇਹ ਗੱਲ ਮੈਂ ਆਪਣੀ ਸੱਸ ਨਾਲ ਕੀਤੀ। ਮੇਰੀ ਸੱਸ ਨੇ ਵੀ ਅੱਗਿਓਂ ਮੈਨੂੰ ਉਹੀ ਜਵਾਬ ਦਿੱਤਾ ਜੋ ਸੰਦੀਪ ਦਿੰਦੀ ਸੀ। ਮੇਰੀ ਸੱਸ ਕਹਿਣ ਲੱਗੀ ਕਿ ਉਹਨੂੰ ਨਹੀਂ ਚੰਗੇ ਲੱਗਦੇ ਇੱਦਾਂ ਦੇ ਕੱਪੜੇ, ਸਾਡੀ ਕੁੜੀ ਨੇ ਨਹੀਂ ਪਾਉਣੇ। ਸੰਦੀਪ ਬਸ ਪੁਰਾਣੀਆਂ ਬੁੜੀਆਂ ਵਾਂਗ ਤਿਆਰ ਹੋ ਕੇ ਰਹਿੰਦੀ ਸੀ। ਉਹ ਅੱਜ ਕੱਲ੍ਹ ਦੀਆਂ ਕੁੜੀਆਂ ਵਾਂਗ ਬਿਲਕੁਲ ਫੈਸ਼ਨ ਨਹੀਂ ਕਰਦੀ ਸੀ। ਫੈਸ਼ਨ ਤਾਂ ਚੱਲ ਦੂਰ ਦੀ ਗੱਲ ਆ, ਉਹ ਤਾਂ ਢੰਗ ਨਾਲ ਤਿਆਰ ਵੀ ਨਹੀਂ ਹੁੰਦੀ ਸੀ। ਉਹ ਦੋ ਦੋ ਦਿਨ ਉਹੀ ਕੱਪੜੇ ਪਾ ਕੇ ਰੱਖਦੀ ਸੀ। ਇਹ ਗੱਲਾਂ ਮੈਨੂੰ ਬਿਲਕੁਲ ਪਸੰਦ ਨਹੀਂ ਸੀ, ਜਿਸ ਕਰਕੇ ਸਾਡੀ ਆਪਸ 'ਚ ਲੜਾਈ ਹੁੰਦੀ ਰਹਿੰਦੀ ਸੀ। ਇੱਕ ਦਿਨ ਸੰਦੀਪ ਦੀ ਮਾਮੇ ਦੀ ਕੁੜੀ ਸਾਡੇ ਘਰ ਆਈ। ਉਹ ਸਾਡੇ ਪਿੰਡ ਦੇ ਨੇੜੇ ਹੀ ਵਿਆਹੀ ਹੋਈ ਸੀ।
ਉਹ ਸਾਡੇ ਕੋਲ ਪਹਿਲੀ ਵਾਰ ਆਈ ਸੀ। ਉਹਦੇ ਬੱਚੇ ਵੀ ਵੱਡੇ ਸੀ, ਪਰ ਉਹ ਅੱਜ ਵੀ ਇੱਦਾਂ ਲੱਗ ਰਹੀ ਸੀ ਜਿਵੇਂ ਹੁਣੇ-ਹੁਣੇ ਵਿਆਹੀ ਹੋਵੇ। ਉਹਨੇ ਬੜੀ ਟੌਰ ਕੱਢੀ ਹੋਈ ਸੀ। ਮੈਂ ਆਪਣੀ ਘਰ ਵਾਲੀ ਨੂੰ ਕਿਹਾ ਕਿ ਆਪਣੀ ਭੈਣ ਕੋਲੋਂ ਹੀ ਕੁਝ ਸਿੱਖ ਲਾ, ਵੇਖ ਲੈ ਇਹਨੇ ਕਿੰਨੀ ਟੌਰ ਕੱਢੀ ਹੋਈ, ਨਾਲੇ ਇਹਦੇ ਬੱਚੇ ਕਿੰਨੇ ਵੱਡੇ ਨੇ, ਤੂੰ ਹੁਣੇ ਬੁੜੀਆਂ ਵਾਂਗ ਰਹਿਣ ਲੱਗ ਗਈ। ਪਰ ਸੰਦੀਪ ਮੇਰੀ ਕੋਈ ਗੱਲ ਨਹੀਂ ਸੁਣਦੀ ਸੀ। ਉਹਦੇ ਮਾਮੇ ਦੀ ਕੁੜੀ ਰਿੰਪੀ ਨੇ ਵੀ ਕਿਹਾ ਕਿ ਇਹ ਤਾਂ ਪਹਿਲਾਂ ਤੋਂ ਹੀ ਇੱਦਾਂ ਰਹਿੰਦੀ ਆ, ਇਹਨੂੰ ਤਾਂ ਮੈਂ ਬੜਾ ਬਦਲਣ ਦੀ ਕੋਸ਼ਿਸ਼ ਕੀਤੀ ਪਰ ਇਹ ਨਹੀਂ ਬਦਲਦੀ। ਬਸ ਸੰਦੀਪ ਨੂੰ ਕੰਮ ਤੱਕ ਮਤਲਬ ਸੀ, ਘਰ ਦਾ ਕੰਮ ਕਰਕੇ ਬਸ ਰਜਾਈ ਲੈ ਕੇ ਸੌਂ ਜਾਂਦੀ ਸੀ। ਨਾ ਉਹਨੇ ਕਦੇ ਮੈਨੂੰ ਫੋਨ ਕਰਕੇ ਕੁਝ ਪੁੱਛਿਆ ਸੀ। ਪਤਾ ਨਹੀਂ ਉਹ ਇੱਦਾਂ ਦੀ ਕਿਉਂ ਸੀ। ਮੈਂ ਉਹਨੂੰ ਬੜਾ ਬਦਲਣ ਦੀ ਕੋਸ਼ਿਸ਼ ਕੀਤੀ ਪਰ ਉਹ ਨਾ ਬਦਲੀ। ਸਾਡੇ ਵਿਆਹ ਨੂੰ ਵੀ ਕਈ ਸਾਲ ਲੰਘ ਗਏ ਸੀ। ਇੱਕ ਵਾਰ ਸੰਦੀਪ ਪ੍ਰੈਗਨੈਂਟ ਹੋਈ ਤਾਂ ਉਹਨੇ ਮੇਰੇ ਕੋਲੋਂ ਬਿਨਾਂ ਪੁੱਛੇ ਕਿੱਟ ਖਾ ਲਈ, ਨਾਲੇ ਮੈਨੂੰ ਦੱਸ ਦਿੱਤਾ ਕਿ ਮੈਂ ਪ੍ਰੈਗਨੈਂਟ ਆ, ਨਾਲੇ ਬਿਨਾਂ ਪੁੱਛੇ ਕਿੱਟ ਖਾ ਲਈ, ਜਿਸ ਕਰਕੇ ਸਾਡੇ ਦੋਵਾਂ ਵਿੱਚ ਬੜਾ ਫਰਕ ਪੈ ਗਿਆ। ਜਦੋਂ ਇਹ ਗੱਲ ਮੈਂ ਆਪਣੇ ਸੱਸ ਸਹੁਰੇ ਨਾਲ ਕੀਤੀ ਤਾਂ ਉਹ ਵੀ ਆਪਣੀ ਕੁੜੀ ਦੀ ਹੀ ਸਾਈਡ ਲੈ ਰਹੇ ਸੀ ਕਿ ਜੇ ਸਾਡੀ ਕੁੜੀ ਅਜੇ ਬੱਚਾ ਨਹੀਂ ਚਾਹੁੰਦੀ ਤਾਂ ਉਹਦੀ ਮਰਜ਼ੀ। ਮੈਂ ਕਿਹਾ ਇਹਦੇ ਵਿੱਚ ਮੇਰੀ ਵੀ ਮਰਜ਼ੀ ਸੀ ਕਿਉਂਕਿ ਮੈਂ ਉਸ ਬੱਚੇ ਦਾ ਪਿਓ ਸੀ। ਮੈਂ ਆਪਣੀ ਜ਼ਿੰਦਗੀ ਤੋਂ ਬੜਾ ਤੰਗ ਆ ਗਿਆ ਸੀ। ਮੈਂ ਆਪਣੀ ਮੰਮੀ ਨੂੰ ਕਈ ਵਾਰ ਕਹਿ ਦਿੱਤਾ ਸੀ ਕਿ ਤੁਸੀਂ ਤਾਂ ਮੈਨੂੰ ਫਸਾ ਹੀ ਦਿੱਤਾ। ਹੁਣ ਤਾਂ ਮੰਮੀ ਵੀ ਬੜਾ ਪਛਤਾਉਂਦੀ ਸੀ ਕਿ ਮੈਂ ਐਵੇਂ ਤੇਰਾ ਇਸ ਕੁੜੀ ਨਾਲ ਰਿਸ਼ਤਾ ਕਰ ਦਿੱਤਾ, ਕਿਉਂਕਿ ਉਹ ਮੰਮੀ ਦੀ ਵੀ ਕੋਈ ਗੱਲ ਨਹੀਂ ਸੁਣਦੀ ਸੀ। ਬਸ ਇਸ ਤਰ੍ਹਾਂ ਹੀ ਟਾਈਮ ਲੰਘਦਾ ਰਿਹਾ। ਇੱਕ ਦਿਨ ਅਸੀਂ ਸੰਦੀਪ ਦੀ ਮਾਮੇ ਦੀ ਕੁੜੀ ਦੇ ਵਿਆਹ 'ਤੇ ਗਏ। ਉਹਦੀ ਜੋ ਮਾਮੇ ਦੀ ਕੁੜੀ ਸਾਡੇ ਘਰ ਆਈ ਸੀ, ਉਹਦੀ ਛੋਟੀ ਭੈਣ ਦਾ ਵਿਆਹ ਸੀ। ਉੱਥੇ ਮੈਂ ਇਹਨਾਂ ਦੀਆਂ ਸਾਰੀਆਂ ਕੁੜੀਆਂ ਵੇਖੀਆਂ, ਬੜੀਆਂ ਵਧੀਆ ਤਿਆਰ ਹੋ ਕੇ ਗਈਆਂ ਸੀ, ਪਰ ਮੇਰੀ ਘਰ ਵਾਲੀ ਸੰਦੀਪ ਨੇ ਤਾਂ ਜਲੂਸ ਹੀ ਕੱਢਿਆ ਸੀ। ਉਹਨੇ ਆਪਣੀ ਪਸੰਦ ਦਾ ਬਿਲਕੁਲ ਘਟੀਆ ਜਿਹਾ ਸੂਟ ਪਾਇਆ, ਜਦ ਕਿ ਮੈਂ ਉਹਨੂੰ ਪਲਾਜ਼ੋ ਸੂਟ ਲਿਆ ਕੇ ਦਿੱਤਾ ਸੀ, ਉਹਨੇ ਉਹ ਵੀ ਨਹੀਂ ਪਾਇਆ। ਸਾਰੇ ਉਹਦੇ ਵੱਲ ਵੇਖ ਰਹੇ ਸੀ। ਮੇਰੀਆਂ ਸਾਲੀਆਂ ਮੈਨੂੰ ਮਜ਼ਾਕ ਕਰਨ ਲੱਗੀਆਂ ਕਿ ਆਪ ਇੰਨੀ ਟੌਰ ਕੱਢ ਕੇ ਆਇਆ, ਸਾਡੀ ਭੈਣ ਲਈ ਵੀ ਥੋੜ੍ਹੇ ਬਹੁਤ ਪੈਸੇ ਖਰਚ ਲੈਂਦਾ। ਮੈਂ ਕਿਹਾ ਤੁਹਾਡੀ ਭੈਣ ਮੇਰੇ ਲਿਆਂਦੇ ਕੱਪੜੇ ਪਾਉਂਦੀ ਹੀ ਨਹੀਂ, ਮੈਂ ਕੀ ਕਰਾਂ। ਸੰਦੀਪ ਦੇ ਮਾਮੇ ਦੀ ਕੁੜੀ ਜੋ ਵੱਡੀ ਸੀ, ਉਹ ਸਰੀਰ ਦੀ ਥੋੜ੍ਹੀ ਭਾਰੀ ਸੀ ਪਰ ਬੜੀ ਗੋਰੀ ਚਿੱਟੀ ਸੀ। ਉਹ ਮੇਰੇ ਵੱਲ ਵਾਰ-ਵਾਰ ਵੇਖ ਰਹੀ ਸੀ। ਮੈਂ ਉਹਨੂੰ ਕਈ ਵਾਰ ਨੋਟ ਕਰ ਲਿਆ ਸੀ। ਫਿਰ ਉਹ ਹੌਲੀ-ਹੌਲੀ ਮੇਰੇ ਕੋਲ ਆ ਕੇ ਬੈਠ ਗਈ। ਉਹ ਮੈਨੂੰ ਕਹਿਣ ਲੱਗੀ, ਕੀ ਗੱਲ ਆ, ਇਕੱਲੇ ਜੇ ਬੈਠੇ ਹੋ, ਪੈਗ ਸ਼ੈਗ ਨਹੀਂ ਲਗਾਇਆ? ਮੈਂ ਕਿਹਾ ਤੁਸੀਂ ਲਵਾ ਦੋਗੇ ਤਾਂ ਲਾ ਲਵਾਂਗੇ। ਮੈਂ ਆਪਣੀ ਸਾਲੀ ਦੇ ਹਿਸਾਬ ਨਾਲ ਉਹਦੇ ਨਾਲ ਮਜ਼ਾਕ ਕੀਤਾ। ਹੁਣ ਮੈਂ ਪੈਗ ਲਾਉਣੇ ਸ਼ੁਰੂ ਕਰ ਦਿੱਤੇ ਸੀ। ਉਹ ਮੈਨੂੰ ਬਾਂਹ ਫੜ ਕੇ ਵਿਆਹ ਵਿੱਚ ਨੱਚਣ ਲਈ ਲੈ ਗਈ। ਉਹ ਕਾਫੀ ਟਾਈਮ ਮੇਰੇ ਨਾਲ ਨੱਚਦੀ ਰਹੀ। ਫਿਰ ਉਹਨੇ ਮੇਰਾ ਨੰਬਰ ਆਪਣੇ ਫੋਨ ਵਿੱਚ ਸੇਵ ਕਰ ਲਿਆ। ਅਗਲੇ ਦਿਨ ਉਹਨੇ ਮੈਨੂੰ ਘਰ ਬੁਲਾਇਆ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਆ, ਮੇਰੇ ਘਰ ਆ ਕੇ ਜਾਇਓ। ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ ਸੀ। ਉਹਦੇ ਘਰ ਵਿੱਚ ਉਹਦੇ ਦੋ ਬੱਚੇ ਤੇ ਉਹ ਇਕੱਲੀ ਰਹਿੰਦੀ ਸੀ।
ਉਹ ਮੇਰੇ ਬੜਾ ਨਜ਼ਦੀਕ ਜਿਹਾ ਹੋ ਕੇ ਬੈਠਦੀ ਸੀ। ਜਦੋਂ ਮੈਂ ਉਹਨਾਂ ਦੇ ਘਰ ਗਿਆ ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਆਪਣੀ ਕੁੜੀ ਨੂੰ ਕਿਸੇ ਹੋਰ ਸਕੂਲ 'ਚ ਪਾਉਣਾ ਆ, ਤੁਸੀਂ ਮੇਰੇ ਨਾਲ ਚੱਲੋਗੇ? ਮੈਂ ਕਿਹਾ ਹਾਂ, ਕੋਈ ਗੱਲ ਨਹੀਂ। ਉਹ ਕਹਿਣ ਲੱਗੀ, ਤੁਹਾਨੂੰ ਤਾਂ ਪਤਾ ਆ ਮੇਰਾ ਮੁੰਡਾ ਅਜੇ ਛੋਟਾ ਆ। ਮੈਂ ਕਿਹਾ ਚੱਲ ਤੁਸੀਂ ਚਾਹ ਬਣਾ ਕੇ ਲੈ ਕੇ ਆਓ, ਫਿਰ ਆਪਾਂ ਚੱਲਦੇ ਹਾਂ। ਉਸ ਦਿਨ ਮੈਂ ਜੋਬ ਤੋਂ ਹਾਫ ਡੇ ਲੈ ਕੇ ਆਇਆ ਸੀ, ਪਰ ਉਸ ਦਿਨ ਉਹਦੇ ਘਰ ਵਿੱਚ ਬੱਚੇ ਨਹੀਂ ਸੀ, ਉਹਦੇ ਬੱਚੇ ਆਪਣੇ ਨਾਨਕੇ ਗਏ ਸੀ, ਉਹ ਇਕੱਲੀ ਘਰ ਸੀ। ਫਿਰ ਮੈਂ ਉਹਦੇ ਨਾਲ ਸਕੂਲ ਵਿੱਚ ਜਾ ਕੇ ਆਇਆ। ਜਦੋਂ ਮੈਂ ਉਹਨੂੰ ਛੱਡਣ ਆਇਆ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਅੱਜ ਇੱਥੇ ਹੀ ਰਹਿ ਜਾਓ। ਮੈਂ ਕਿਹਾ ਨਹੀਂ ਨਹੀਂ, ਮੈਂ ਜਾਣਾ ਆ। ਉਹ ਮੈਨੂੰ ਕਹਿਣ ਲੱਗੀ, ਵੇਖ ਲਓ ਮੀਂਹ ਬਿਲਕੁਲ ਤਿਆਰ ਆ, ਬੱਦਲ ਕਾਲਾ ਚੜ੍ਹ ਕੇ ਆ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਚਲਾ ਜਾਊਂਗਾ, ਪਰ ਉਹਦੇ ਜ਼ਿਆਦਾ ਕਹਿਣ 'ਤੇ ਮੈਂ ਰੁਕ ਗਿਆ। ਉਹ ਮੈਨੂੰ ਕਹਿਣ ਲੱਗੀ, ਚੱਲ ਫਿਰ ਥੋੜ੍ਹਾ ਟਾਈਮ ਰੁਕ ਕੇ ਚਲੇ ਜਾਇਓ। ਪਰ ਜਦੋਂ ਮੈਂ ਉਹਦੇ ਘਰ ਰੁਕ ਗਿਆ ਤਾਂ ਬੜਾ ਮੀਂਹ ਤੇਜ਼ ਆਇਆ। ਮੈਂ ਕਿਹਾ ਸ਼ੁਕਰ ਕੀਤਾ ਮੈਂ ਨਹੀਂ ਤੁਰਿਆ, ਨਹੀਂ ਤਾਂ ਮੈਂ ਮੀਂਹ ਵਿੱਚ ਸਾਰਾ ਭਿੱਜ ਜਾਣਾ ਸੀ। ਉਹ ਮੇਰੇ ਸਾਹਮਣੇ ਆ ਕੇ ਬੈਠ ਗਈ। ਉਹਨੇ ਮੈਨੂੰ ਗਰਮਾ ਗਰਮ ਚਾਹ ਪਿਆਈ। ਜਦੋਂ ਉਹ ਮੇਰੇ ਸਾਹਮਣੇ ਬੈਠੀ ਤਾਂ ਉਹਨੇ ਬੜਾ ਡੀਪ ਗਲਾ ਪਾਇਆ ਹੋਇਆ ਸੀ। ਉਹਨੇ ਮੇਰਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਮੈਨੂੰ ਕਹਿਣ ਲੱਗੀ, ਮੈਨੂੰ ਪਤਾ ਆ ਤੁਸੀਂ ਜ਼ਿੰਦਗੀ 'ਚ ਬੜੇ ਦੁਖੀ ਹੋ, ਕਿਉਂਕਿ ਸੰਦੀਪ ਤੁਹਾਡੇ ਹਿਸਾਬ ਨਾਲ ਨਹੀਂ ਰਹਿੰਦੀ। ਮੈਨੂੰ ਸਾਰੀਆਂ ਗੱਲਾਂ ਦਾ ਪਤਾ ਆ। ਮੈਂ ਉਹਨੂੰ ਕਿਹਾ ਕਿ ਮੈਂ ਤਾਂ ਉਹਨੂੰ ਬੜਾ ਸਮਝਾਉਣਾ ਆ, ਪਰ ਉਹ ਗੱਲ ਨਹੀਂ ਮੰਨਦੀ। ਉਹ ਮੈਨੂੰ ਕਹਿਣ ਲੱਗੀ, ਤੁਹਾਡੇ ਤਾਂ ਹੱਥ ਬੜੇ ਠੰਡੇ ਪਏ ਆ, ਮੈਂ ਤੁਹਾਡੇ ਲਈ ਹੀਟਰ ਲਗਾ ਦਿੰਨੀ ਆ। ਫਿਰ ਉਹਨੇ ਇੱਕ ਰਜਾਈ ਅੰਦਰੋਂ ਚੁੱਕ ਕੇ ਲੈ ਕੇ ਆਂਦੀ ਤੇ ਮੇਰੇ ਉੱਪਰ ਦੇ ਦਿੱਤੀ। ਹੈਰਾਨੀ ਦੀ ਗੱਲ ਇਹ ਸੀ ਕਿ ਆਪ ਵੀ ਉਹ ਉਸ ਰਜਾਈ ਵਿੱਚ ਹੀ ਆ ਗਈ। ਮੇਰੀ ਨਿਗਾਹ ਬਾਰ-ਬਾਰ ਉਹਦੇ ਗਲੇ ਵੱਲ ਜਾ ਰਹੀ ਸੀ ਤੇ ਮੇਰਾ ਮਨ ਖਰਾਬ ਹੋਈ ਜਾ ਰਿਹਾ ਸੀ। ਜਿਉਂ-ਜਿਉਂ ਉਹ ਮੇਰੇ ਨਾਲ ਲੱਗ ਕੇ ਬੈਠ ਰਹੀ ਸੀ, ਮੈਨੂੰ ਕੁਝ ਹੋਰ ਹੀ ਹੋ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਹੀਟਰ ਤਾਂ ਲੈ ਕੇ ਨਹੀਂ ਆਏ। ਉਹ ਮੈਨੂੰ ਕਹਿਣ ਲੱਗੀ, ਹੀਟਰ ਦੀ ਕੀ ਲੋੜ ਆ ਜਦ ਇੰਨੀ ਸੋਹਣੀ ਨਾਰ ਤੁਹਾਡੇ ਸਾਹਮਣੇ ਬੈਠੀ ਆ। ਮੈਂ ਸਮਝ ਗਿਆ ਕਿ ਉਹ ਕੀ ਚਾਹੁੰਦੀ ਆ। ਮੇਰਾ ਵੀ ਪੂਰਾ ਮੂਡ ਬਣ ਗਿਆ, ਕਿਉਂਕਿ ਜਿਸ ਹਿਸਾਬ ਨਾਲ ਉਹ ਮੇਰੇ ਨਾਲ ਬੈਠੀ ਸੀ, ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਰਿਹਾ ਸੀ। ਉੱਧਰ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ ਤੇ ਉੱਧਰ ਮੇਰੀ ਠੰਡ ਵੱਧ ਗਈ ਸੀ। ਮੈਂ ਜਲਦੀ ਜਲਦੀ ਉਹਦੇ ਨਾਲ ਲੱਗ ਕੇ ਬੈਠ ਗਿਆ ਤੇ ਅਸੀਂ ਦੋਵੇਂ ਉੱਠ ਕੇ ਅੰਦਰ ਚਲੇ ਗਏ। ਅੰਦਰ ਜਾ ਕੇ ਬਸ ਅਸੀਂ ਦੋਵਾਂ ਨੇ ਆਪਣਾ ਆਪ ਖੋ ਦਿੱਤਾ ਤੇ ਅਸੀਂ ਦੋਵੇਂ ਇੱਕ ਦੂਜੇ ਨੂੰ ਚਿੰਬੜ ਗਏ ਤੇ ਉੱਧਰ ਮੀਂਹ ਦੀਆਂ ਕਣੀਆਂ ਦੀ ਆਵਾਜ਼ ਆ ਰਹੀ ਸੀ ਤੇ ਨਾਲ-ਨਾਲ ਸਾਡੀ ਮਸਤੀ ਚੱਲ ਰਹੀ ਸੀ। ਠੰਡ ਵੀ ਇੰਨੀ ਵੱਧ ਗਈ ਸੀ ਕਿ ਪਿਆਰ ਕਰਨ ਦਾ ਨਜ਼ਾਰਾ ਹੀ ਵੱਖਰਾ ਸੀ। ਉਹ ਗੋਰੀ ਚਿੱਟੀ ਵੀ ਬੜੀ ਸੀ। ਇਹ ਸਭ ਹੋਣ ਤੋਂ ਬਾਅਦ ਮੈਂ ਉਹਦੇ ਕੋਲ ਹੀ ਰਾਤ ਰਹਿ ਪਿਆ, ਕਿਉਂਕਿ ਸੰਦੀਪ ਨੂੰ ਤਾਂ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੰਮੀ ਨੇ ਮੈਨੂੰ ਫੋਨ ਕਰਕੇ ਪੁੱਛਿਆ ਸੀ। ਮੈਂ ਮੰਮੀ ਨੂੰ ਕਹਿ ਦਿੱਤਾ ਕਿ ਮੈਂ ਆਪਣੇ ਦੋਸਤ ਦੇ ਘਰ ਰਹਿ ਲਿਆ, ਕਿਉਂਕਿ ਰਸਤੇ ਵਿੱਚ ਮੀਂਹ ਜ਼ਿਆਦਾ ਆ ਗਿਆ ਸੀ। ਫਿਰ ਸਾਡਾ ਦੋਵਾਂ ਦਾ ਰਿਸ਼ਤਾ ਬਣ ਗਿਆ ਸੀ। ਹੁਣ ਸਾਡਾ ਮਿਲਣਾ ਮਿਲਾਉਣਾ ਆਮ ਹੀ ਲੱਗਾ ਰਹਿੰਦਾ ਸੀ। ਮੇਰਾ ਵੀ ਝੁਕਾਅ ਉਹਦੇ ਵੱਲ ਹੀ ਹੋ ਗਿਆ ਸੀ। ਉਹ ਮੇਰਾ ਹਾਲ ਚਾਲ ਪੁੱਛਦੀ ਰਹਿੰਦੀ ਸੀ। ਜੋ ਮੈਂ ਚਾਹੁੰਦਾ ਸੀ ਉਹ ਉਹੀ ਸਭ ਕਰਦੀ ਸੀ। ਉਹਨੂੰ ਵੀ ਪਿਆਰ ਦੀ ਲੋੜ ਸੀ, ਕਿਉਂਕਿ ਉਹਦੇ ਕੋਲ ਘਰ ਵਾਲਾ ਨਹੀਂ ਸੀ। ਮੈਨੂੰ ਵੀ ਉਹ ਪਿਆਰ ਦੀ ਲੋੜ ਸੀ ਜੋ ਮੈਨੂੰ ਮੇਰੀ ਘਰ ਵਾਲੀ ਨਹੀਂ ਦਿੰਦੀ ਸੀ। ਰਿੰਪੀ ਹਰ ਰੋਜ਼ ਮੈਨੂੰ ਫੋਨ ਕਰਕੇ ਮੇਰਾ ਹਾਲ ਚਾਲ ਪੁੱਛਦੀ ਸੀ ਤੇ ਉਹ ਬੜੀ ਮਾਡਰਨ ਬਣ ਕੇ ਰਹਿੰਦੀ ਸੀ। ਜੋ ਸਭ ਮੈਨੂੰ ਪਸੰਦ ਸੀ, ਉਹ ਸਾਰੀਆਂ ਖੂਬੀਆਂ ਰਿੰਪੀ ਵਿੱਚ ਸੀ।
ਜਿਸ ਕਰਕੇ ਉਹ ਮੈਨੂੰ ਪਸੰਦ ਆਉਣ ਲੱਗ ਪਈ ਸੀ ਤੇ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਮੇਰਾ ਉਹਦੇ ਘਰ ਆਮ ਹੀ ਆਉਣਾ ਜਾਣਾ ਲੱਗਾ ਰਹਿੰਦਾ ਸੀ। ਰਿੰਪੀ ਮੈਨੂੰ ਕਹਿੰਦੀ ਸੀ ਕਿ ਤੁਸੀਂ ਕਿਹੜਾ ਮੇਰੇ ਨਾਲ ਵਿਆਹ ਕਰਵਾ ਲੈਣਾ ਏ। ਮੈਂ ਰਿੰਪੀ ਨੂੰ ਕਿਹਾ ਕਿ ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦਾ ਆ, ਬਸ ਥੋੜ੍ਹਾ ਟਾਈਮ ਹੋਰ ਰੁਕ ਜਾ, ਮੈਂ ਤੈਨੂੰ ਆਪਣੇ ਘਰ ਹੀ ਲੈ ਜਾਣਾ। ਮੈਂ ਸੰਦੀਪ ਨੂੰ ਤਲਾਕ ਦੇ ਦੇਣਾ। ਇੱਕ ਦਿਨ ਸੰਦੀਪ ਨੇ ਮੈਨੂੰ ਰਿੰਪੀ ਨਾਲ ਗੱਲਾਂ ਕਰਦੇ ਹੋਏ ਸੁਣ ਲਿਆ ਸੀ। ਉਹਨੇ ਇਹ ਗੱਲ ਘਰ ਦੱਸ ਦਿੱਤੀ। ਜਦੋਂ ਮੰਮੀ ਡੈਡੀ ਮੈਨੂੰ ਗੁੱਸੇ ਵਿੱਚ ਬੋਲਣ ਲੱਗੇ ਤਾਂ ਮੈਂ ਮੰਮੀ ਡੈਡੀ ਨੂੰ ਕਹਿ ਦਿੱਤਾ ਕਿ ਤੁਹਾਡੀ ਪਸੰਦ ਦੀ ਕੁੜੀ ਨਾਲ ਮੈਂ ਵਿਆਹ ਕਰਵਾਇਆ ਸੀ ਤੇ ਵੇਖ ਲਓ ਨਤੀਜਾ, ਇਹਨੇ ਮੇਰੀ ਜ਼ਿੰਦਗੀ ਨੂੰ ਕੀ ਬਣਾ ਦਿੱਤਾ। ਇਹਨੇ ਕਦੇ ਮੇਰਾ ਹਾਲ ਚਾਲ ਤੱਕ ਨਹੀਂ ਪੁੱਛਿਆ, ਮੈਂ ਰੋਟੀ ਖਾਧੀ ਨਹੀਂ ਖਾਧੀ ਇਹ ਵੀ ਕਦੇ ਨਹੀਂ ਪੁੱਛਿਆ। ਜਦੋਂ ਮੈਂ ਕਿਤੇ ਇਹਦੇ ਨਾਲ ਗੁੱਸੇ ਹੋ ਜਾਂਦਾ ਤਾਂ ਇਹਨੇ ਮੈਨੂੰ ਕਦੇ ਮਨਾਇਆ ਨਹੀਂ। ਜਦੋਂ ਮੈਂ ਕਿਤੇ ਇਹਦੇ ਨਾਲ ਗੁੱਸੇ ਹੋ ਜਾਂਦਾ ਤਾਂ ਇਹਨੇ ਮੈਨੂੰ ਕਦੇ ਮਨਾਇਆ ਨਹੀਂ, ਨਾ ਹੀ ਇਹਨੇ ਮੇਰੀ ਪਸੰਦ ਦੇ ਕਦੇ ਕੱਪੜੇ ਪਾਏ ਨੇ। ਬਸ ਇਹ ਇੱਕ ਰੋਟੀ ਬਣਾਉਣ ਤੱਕ ਮਤਲਬ ਰੱਖਦੀ ਆ, ਉਸ ਤੋਂ ਬਾਅਦ ਆਪਣਾ ਪੈ ਜਾਂਦੀ ਆ। ਮੈਂ ਇਹਦੇ ਨਾਲ ਨਹੀਂ ਰਹਿਣਾ ਚਾਹੁੰਦਾ, ਬਸ ਮੇਰੀ ਸਿੱਧੀ ਗੱਲ ਆ। ਜਦੋਂ ਘਰਦਿਆਂ ਨੂੰ ਪਤਾ ਲੱਗਿਆ ਕਿ ਮੇਰਾ ਰਿਸ਼ਤਾ ਰਿੰਪੀ ਨਾਲ ਆ, ਜੋ ਕਿ ਦੋ ਬੱਚਿਆਂ ਦੀ ਮਾਂ ਆ, ਤਾਂ ਘਰ ਦੇ ਇਸ ਗੱਲ ਦਾ ਵਿਰੋਧ ਕਰ ਰਹੇ ਸੀ। ਪਰ ਮੈਂ ਘਰਦਿਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਪਹਿਲਾਂ ਮੈਂ ਤੁਹਾਡੀ ਗੱਲ ਮੰਨੀ ਸੀ, ਤੁਹਾਡੇ ਕਹਿਣ 'ਤੇ ਰਿਸ਼ਤਾ ਕਰ ਲਿਆ ਸੀ, ਪਰ ਹੁਣ ਮੈਂ ਆਪਣੀ ਮਰਜ਼ੀ ਕਰੂੰਗਾ, ਹੁਣ ਮੈਂ ਰਿੰਪੀ ਨਾਲ ਵਿਆਹ ਕਰਵਾਊਂਗਾ। ਸੰਦੀਪ ਮੇਰੇ ਕੋਲੋਂ ਬੜੀਆਂ ਮਾਫੀਆਂ ਮੰਗ ਰਹੀ ਸੀ, ਪਰ ਮੈਂ ਉਹਦੀ ਇੱਕ ਨਾ ਸੁਣੀ, ਕਿਉਂਕਿ ਜਿਸ ਟਾਈਮ ਮੈਨੂੰ ਉਹਦੀ ਜ਼ਰੂਰਤ ਸੀ ਉਸ ਟਾਈਮ ਉਹ ਮੇਰੇ ਨਾਲ ਨਹੀਂ ਖੜ੍ਹੀ ਸੀ। ਮੈਂ ਸੰਦੀਪ ਨੂੰ ਤਲਾਕ ਦੇ ਦਿੱਤਾ ਕਿਉਂਕਿ ਸੰਦੀਪ ਮੇਰੇ ਘਰੋਂ ਜਾ ਚੁੱਕੀ ਸੀ। ਉਸ ਤੋਂ ਬਾਅਦ ਉਹਨੇ ਵੀ ਮੈਨੂੰ ਫੋਰਸ ਨਹੀਂ ਕੀਤਾ ਸੀ, ਉਹ ਵੀ ਤਲਾਕ ਦੇਣ ਨੂੰ ਤਿਆਰ ਹੋ ਗਈ ਸੀ, ਪਰ ਉਹ ਰਿੰਪੀ ਨਾਲ ਆਉਣਾ ਜਾਣਾ ਬੰਦ ਕਰ ਗਈ ਤੇ ਉਹਦੇ ਘਰਦਿਆਂ ਨੇ, ਜਾਣੀ ਮੇਰੇ ਸਹੁਰਿਆਂ ਨੇ ਵੀ ਰਿੰਪੀ ਨਾਲ ਆਉਣਾ ਜਾਣਾ ਬੰਦ ਕਰ ਦਿੱਤਾ। ਹੁਣ ਮੈਂ ਕਿਸੇ ਦੀ ਗੱਲ ਨਾ ਸੁਣੀ, ਮੈਂ ਤੇ ਰਿੰਪੀ ਨਾਲ ਮੈਂ ਰਿੰਪੀ ਨਾਲ ਵਿਆਹ ਕਰਵਾ ਲਿਆ, ਉਹਨੂੰ ਮੈਂ ਘਰ ਲੈ ਆਇਆ ਤੇ ਉਹਦੇ ਬੱਚੇ ਵੀ ਸਾਡੇ ਨਾਲ ਹੀ ਰਹਿ ਰਹੇ ਆ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।